ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ, ਤੁਹਾਡਾ ਆਪਣਾ ਚੈਨਲ। ਸੰਗਰੂਰ ਵਿੱਚ ਰਾਸ਼ਟਰੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਿ ਕੁੱਲ ਇੱਕੀ ਟੇਬਲ ਲਗਾਏ ਗਏ ਤੇ ਵੱਖ-ਵੱਖ ਵਿਭਾਗਾਂ ਵੱਲੋਂ ਕੇਸਾਂ ਦਾ ਨਿਪਟਾਰਾ ਕੀਤਾ ਗਿਆ। ਇਸ ਮੌਕੇ ਤੇ ਪੀਸੀਐਸ ਸਿਵਲ ਜੱਜ ਮੈਡਮ ਦਲਜੀਤ ਕੌਰ ਨੇ ਕਿਹਾ ਕਿ ਲੋਕਾਂ ਦੀ ਅਦਾਲਤ ਵਿੱਚ ਕੋਈ ਵੀ ਆਪਣਾ ਕੇਸ ਦਾਇਰ ਕਰ ਸਕਦੇ ਹਨ ਤੇ ਇਸ ਨੂੰ ਕਿਵੇਂ ਦਾਇਰ ਕਰਨਾ, ਇਸ ਬਾਰੇ ਵੀ ਜਾਣਕਾਰੀਆਂ ਦਿੱਤੀਆਂ ਗਈਆਂ ਹਨ ਅਤੇ ਇਸ ਸੰਬੰਧੀ ਉਹਨਾਂ ਵੱਲੋਂ ਬਾਹਰ ਇੱਕ ਪੋਸਟਰ ਵੀ ਲਾਇਆ ਗਿਆ, ਜਿਸ ਦੇ ਵਿੱਚ ਕਿ ਫ੍ਰੀ ਸਹੂਲਤਾਂ ਤੇ ਹੋਰ ਸਹੂਲਤਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕ ਅਦਾਲਤਾਂ ਲਗਾਈਆਂ ਗਈਆਂ ਹਨ ਅਤੇ ਲੋਕਾਂ ਦੀਆਂ ਮੈਡਮ ਦਲਜੀਤ ਕੌਰ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਹਨ ਤੇ ਹੱਲ ਕਰਕੇ ਉਹਨਾਂ ਨੂੰ ਨਿਪਟਾਰੇ ਕੀਤੇ ਜਾ ਰਹੇ ਹਨ, ਜਿੱਥੇ ਕਿ ਇਹਨਾਂ ਦੇ ਨਾਲ ਲੋਕਾਂ ਦੀ ਖੱਜਲ ਖੁਆਰੀ ਤੇ ਆਮ ਦਿਨਾਂ ਦੇ ਵਿੱਚ ਕੰਮ ਨਿਬੜਦੇ ਹਨ ਤੇ ਬਹੁਤ ਜਲਦੀ ਹੀ ਇਹਨਾਂ ਅਦਾਲਤਾਂ ਦੇ ਰਾਹੀਂ ਲੋਕਾਂ ਦਾ ਪ੍ਰੇਮ ਮੁਹੱਬਤ ਵਧਦੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿੱਥੇ ਇਹਨਾਂ ਕੇਸਾਂ ਦੇ ਨਿਪਟਾਰੇ ਦੇ ਨਾਲ ਆਮ ਲੋਕਾਂ ਨੂੰ ਪਿਆਰ ਮੁਹੱਬਤ ਤੇ ਹੋਰ ਮਿਲਦੇ ਹਨ। ਉੱਥੇ ਤਸਵੀਰਾਂ ਵੀ ਦੇਖ ਸਕਦੇ ਹੋ, ਲੋਕ ਅਦਾਲਤਾਂ ਬੈਂਚ ਨੰਬਰ ਇੱਕ ਲੱਗੇ ਹਨ, ਜਿੱਥੇ ਕਿ ਵੱਖ-ਵੱਖ ਲੋਕ ਅਦਾਲਤਾਂ ਦੇ ਵਿੱਚ ਮੈਡਮ ਦਲਜੀਤ ਕੌਰ ਜਾ ਰਹੇ ਹਨ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਲੋਕਾਂ ਨਾਲ ਗੱਲਬਾਤ ਵੀ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਤਸਵੀਰਾਂ ਵਿੱਚ ਦੇਖ ਸਕਦੇ ਹੋ ਅਤੇ ਉਹਨਾਂ ਵੱਲੋਂ ਮੌਕੇ ਤੇ ਨਿਪਟਾਰੇ ਕੀਤੇ ਜਾ ਰਹੇ ਹਨ, ਕਿਉਂਕਿ ਨੈਸ਼ਨਲ ਲੋਕ ਅਦਾਲਤ ਲੱਗਣ ਦੇ ਨਾਲ ਜਿੱਥੇ ਲੋਕਾਂ ਨੂੰ ਆਉਣ ਜਾਣ ਦੀ ਹੋਰ ਖੱਜਲ ਖੁਆਰੀ ਤੋਂ ਖਤਮ ਹੁੰਦੇ ਹਨ, ਉੱਥੇ ਹੀ ਪ੍ਰੇਮ ਮੁਹੱਬਤ ਦੇ ਤੇ ਮੌਕੇ ਤੇ ਹੀ ਨਿਪਟਾਰੇ ਕੀਤੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਮੈਡਮ ਦਲਜੀਤ ਕੌਰ।
ਦਲਜੀਤ ਕੌਰ, C J M cum civil ਜੱਜ ਸੀਨੀਅਰ ਡਿਵੀਜ਼ਨ।
ਮੈਮ, ਅੱਜ ਲੋਕ ਅਦਾਲਤ ਲੱਗੀ, ਕਿੰਨੇ ਕੁ ਜਿਹੜੇ ਕੇਸ ਆਏ ਨੇ ਤੇ ਕਿੰਨੇ ਕੁ ਜਿਹੜੇ ਮਸਲਿਆਂ ਨੂੰ ਹੱਲ ਕਰਨ ਦੇ ਬਾਰੇ ਜਿਹੜਾ ਅਸੀਂ ਕਹਿ ਸਕਦੇ ਹਾਂ ਹੋ ਸਕਦਾ?
ਅੱਜ ਜਿਹੜੀ ਹੈਗੀ ਹੈ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੀਆਂ ਹਦਾਇਤਾਂ ਤਹਿਤ ਅੱਜ ਨੈਸ਼ਨਲ ਲੋਕ ਅਦਾਲਤ ਲਗਾਈ ਜਾ ਰਹੀ ਹੈ, ਜੋ ਕਿ ਦੇਸ਼ ਦੇ ਹਰ ਇੱਕ ਜ਼ਿਲ੍ਹੇ ਤੇ ਸਬ ਡਿਵੀਜ਼ਨਾਂ ਵਿੱਚ ਕਚਹਿਰੀਆਂ ਵਿੱਚ ਲਗਾਈ ਜਾਂਦੀ ਹੈ। ਮਾਨਯੋਗ ਮਿਸਟਰ ਜਸਟਿਸ ਅਰੁਣ ਪੱਲੀ, ਜੱਜ, Punjab and Haryana High Court, Executive Chairman, Punjab State Legal Service Authority ਜੀ ਦੀ ਰਹਿਨੁਮਾਈ ਹੇਠ ਅਤੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ cum Chairman, District Legal Service Authority Sangrur, Shri Munish Singhal ਜੀ ਦੀ ਅਗਵਾਈ ਹੇਠ ਜ਼ਿਲ੍ਹਾ ਸੰਗਰੂਰ ਅਤੇ ਮਲੇਰਕੋਟਲਾ ਡਿਸਟ੍ਰਿਕਟ ਵਿੱਚ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ। ਇਹ ਜਿਹੜੀ ਲੋਕ ਅਦਾਲਤ ਹੈਗੀ ਹੈ, ਜ਼ਿਲ੍ਹਾ ਸੰਗਰੂਰ ਅਤੇ ਮਲੇਰਕੋਟਲਾ ਦੇ ਵਿੱਚ ਬਾਈ ਬੈਂਚ ਲਗਾਏ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਅਸੀਂ ਇਕੱਤੀ ਹਜ਼ਾਰ ਦੇ ਕਰੀਬ ਜਿਹੜੇ ਕੇਸ ਨੇ ਉਹ ਲਗਾਏ ਹਨ। ਸਾਨੂੰ ਉਮੀਦ ਹੈ ਕਿ ਇਹਨਾਂ ਵਿੱਚੋਂ ਅਸੀਂ ਪਝੱਤਰ ਪਰਸੈਂਟ ਕੇਸਾਂ ਦੇ ਵਿੱਚ ਜਿਹੜਾ ਰਿਜ਼ਲਟ ਹਾਸਲ ਕਰ ਲਵਾਂਗੇ। ਕਿ ਜਿਹੜੇ ਲੋਕ ਅਦਾਲਤ ਆ, ਇਹਦੇ ਵਿੱਚ ਵੱਖ ਵੱਖ ਕੈਟੇਗਰੀਆਂ ਦੇ ਕੇਸ ਲਗਾਏ ਜਾਂਦੇ ਹਨ, ਜਿਸ ਤਰ੍ਹਾਂ ਕਿ ਰੈਵਨਿਊ ਮੈਟਰ ਵੀ ਇਹਦੇ ਵਿੱਚ ਸ਼ਾਮਲ ਹੁੰਦੇ ਹਨ। ਜਿਹੜਾ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਲੋਕ ਅਦਾਲਤ ਦੇ ਵਿੱਚ ਉਹੀ ਕੇਸ ਲਗਾਏ ਜਾਣ ਜਿਹੜੇ ਪਹਿਲਾਂ ਤੁਹਾਡੇ ਚੱਲ ਰਹੇ ਹਨ। ਤੁਸੀਂ ਪ੍ਰੀ ਲਿਟੀਗੇਟਿਵ ਸਟੇਜ ਦੇ ਉੱਤੇ ਕੋਈ ਵੀ ਬੰਦਾ ਆ ਕੇ ਐਪਲੀਕੇਸ਼ਨ ਦੇ ਸਕਦਾ ਹੈ। ਇਸ ਤੋਂ ਬਾਅਦ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਜਿਹੜੇ ਲੋਕ ਅਦਾਲਤ ਦੇ ਵਿੱਚ ਜਦੋਂ ਆਪਾਂ ਕੋਈ ਕੇਸ ਲਗਾਉਂਦੇ ਨੇ, ਉਹਦੇ ਵਿੱਚ ਜਿਹੜੀ ਕੋਰਟ ਫੀਸ ਲਗਾਈ ਜਾਂਦੀ ਹੈ, ਉਹ ਰਿਫੰਡ ਹੋ ਜਾਂਦੀ ਹੈ। ਜਿਹੜਾ ਲੋਕ ਅਦਾਲਤ ਦਾ ਫੈਸਲਾ ਹੁੰਦਾ ਹੈ, ਉਹ ਪਰਮਾਨੈਂਟ ਫੈਸਲਾ ਹੁੰਦਾ ਹੈ, ਉਹਦੀ ਕੋਈ ਅਪੀਲ ਵੀ ਨਹੀਂ ਹੁੰਦੀ। ਜਿਹੜੀ ਕੋਰਟ ਫੀਸ ਵੀ ਰਿਫੰਡ ਕੀਤੀ ਜਾਂਦੀ ਹੈ ਇਹਦੇ ਵਿੱਚ, ਤਾਂ ਕਿ ਦੋਨੇ ਧਿਰਾਂ ਨੂੰ ਇਹਦੇ 'ਚ ਫਾਇਦਾ ਹੁੰਦਾ ਹੈ। ਇਹਦੇ ਵਿੱਚ ਜਿਹੜੇ ਕੇਸ ਹੁੰਦੇ ਹਨ, ਇਹਦੇ ਵਿੱਚ ਦੋਨੇ ਧਿਰਾਂ ਹੱਸ ਹੱਸ ਕੇ ਘਰ ਨੂੰ ਜਾਂਦੀਆਂ ਹਨ, ਕੋਈ ਜਿਹੜਾ ਮਨ ਮੁਟਾਵ ਨਹੀਂ ਰਹਿੰਦਾ, ਕੋਈ ਐ ਨਹੀਂ ਸੋਚਦਾ ਵੀ ਮੈਂ ਜਿੱਤ ਕੇ, ਦੋਨੇ ਹੀ ਜਿੱਤ ਕੇ ਜਾਂਦੇ ਹਨ।
ਮੈਮ, ਕਿ ਅ, ਜੇਕਰ ਕਿਸੇ ਨੇ ਕੇਸ ਲਗਾਉਣਾ ਹੋਵੇ ਤਾਂ ਕੀ ਕਿਸ ਤਰ੍ਹਾਂ ਜਿਹੜਾ ਇਹ ਕੇਸ ਲਗਾ ਸਕਦਾ ਲੋਕ ਅਦਾਲਤ ਵਿੱਚ?
ਕੋਈ ਵੀ ਵਿਅਕਤੀ ਜਿਹਦਾ ਕੇਸ ਚੱਲਦਾ ਵੀ ਹੋਵੇ, ਉਹ ਆਪਣੇ ਪ੍ਰੈਜ਼ਾਈਡਿੰਗ ਆਫੀਸਰ ਨੂੰ ਐਪਲੀਕੇਸ਼ਨ ਦੇ ਕੇ ਜਾਂ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਵਿੱਚ ਐਪਲੀਕੇਸ਼ਨ ਲਗਾ ਸਕਦਾ ਹੈ ਵੀ ਮੇਰਾ ਕੇਸ ਹੈ, ਉਹ ਮੈਂ ਉਹਨੂੰ ਲੋਕ ਅਦਾਲਤ 'ਚ ਲਗਾਉਣਾ ਚਾਹੁੰਦਾ ਹਾਂ, ਅਤੇ ਉਸ ਤੋਂ ਬਾਅਦ ਜੋ ਵੀ ਪ੍ਰੋਸੀਡਿੰਗਸ ਹੁੰਦੀਆਂ ਹਨ, ਦੋਨੇ ਪਾਰਟੀਆਂ ਆ ਕੇ ਦੱਸਦੀਆਂ ਨੇ।
ਕਿਸੇ ਨੂੰ ਕੋਈ ਵਕੀਲ ਦੀ ਜ਼ਰੂਰਤ ਹੋਵੇ ਜਾਂ ਕੋਈ ਹੋਰ ਦੀ ਜ਼ਰੂਰਤ ਹੋਵੇ, ਉਸ ਲਈ ਤੌਰ ਉਸ ਵਿਅਕਤੀ ਨੂੰ ਮਿਲ ਸਕਦੀ ਹੈ?
ਹਾਂਜੀ, ਜਿਹੜੀ ਇਹ ਡਿਸ ਆਪਣੀ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਆ ਆਪਣੀ, ਜਿਹੜੀ ਸੰਗਰੂਰ 'ਚ ਹੈਗੀ ਆ, ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਹੈ, ਕੋਈ ਵੀ ਵਿਅਕਤੀ ਜਿਹਨੂੰ ਵਕੀਲ ਚਾਹੀਦਾ ਹੋਵੇ, ਉਹਦੀ ਆਮਦਨ ਤਿੰਨ ਲੱਖ ਤੋਂ ਘੱਟ ਹੋਵੇ, ਉਹ ਵਕੀਲ ਲੈ ਸਕਦਾ ਹੈ।